ਹੀਰਾ ਲਾਲ ਅਮੋਲਕ ਹੈ ਭਾਰੀ, ਬਿਨ ਗਾਹਕ ਮੀਖਾ ਚਾਖਾ। ਰਤਨ ਗਾਹਕ ਗੁਰ ਸਾਧੂ ਦੇਖਿਓ, ਤਬ ਰਤਨ ਬਿਕਾਨੋ ਲਾਖਾ। ਹੀਰਾ ਲਾਲ ਅਮੋਲਕ ਹੈ ਭਾਰੀ, ਬਿਨ ਗਾਹਕ ਮੀਖਾ ਚਾਖਾ। ਰਤਨ ਗਾਹਕ ਗੁਰ ਸਾਧੂ ਦੇਖਿਓ, ਤਬ ਰਤਨ ਬਿਕਾਨੋ ਲਾਖਾ। ਮੇਰੇ ਮਨ ਗੁਪਤ ਹੀਰ ਹਰ ਰਾਖਾ, ਦੀਨ ਦਿਆਲ ਮਿਲਾਇਓ ਗੁਰ ਸਾਧੂ, ਗੁਰ ਮਿਲਿਆ ਹੀਰ ਪਰਾਖਾ। ਰਹਾਉ। ਮਨਮੁਖ ਕੋਠੀ ਅਗਿਆਨ ਅੰਧੇਰਾ, ਤਿਨ ਕਰ ਰਤਨ ਨਾ ਲਾਖਾ। ਤੇ ਉਜੜ ਭਰਮ ਮੂਏ ਗਾਵਾਰੀ, ਮਾਇਆ ਭੁਯੰਗ ਵੇਖ ਚਾਖਾ। ਹਰ ਹਰ ਸਾਧ ਮੇਲੋ ਜਾਨੀ ਕੇ, ਹਰ ਸਾਧੂ ਸਰ ਨਾਮ ਰਾਖਾ। ਹਰ ਅੰਗੀਕਾਰ ਕਰੋ ਪ੍ਰਭ ਸੁਆਮੀ, ਹਮ ਪਰੇ ਭਾਗ ਤੁਮ ਪਾਖਾ। ਜਿਹਵਾ ਕਿਆ ਗੁਣ ਆਖ ਵਖਾਣਹਿ, ਤੁਮ ਵਡ ਅਗੰਮ ਵਡ ਪੁਰਖਾ। ਜਨ ਨਾਨਕ ਹਰ ਕਿਰਪਾ ਧਾਰੀ, ਪਾਖਾਨ ਡੁਬਤ ਹਰ ਰਾਖਾ। ਜਿਹਵਾ ਕਿਆ ਗੁਣ ਆਖ ਵਖਾਣਹਿ, ਤੁਮ ਵਡ ਅਗੰਮ ਵਡ ਪੁਰਖਾ। ਜਨ ਨਾਨਕ ਹਰ ਕਿਰਪਾ ਧਾਰੀ, ਪਾਖਾਨ ਡੁਬਤ ਹਰ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਗੋਦ ਵਿੱਚ ਆਪਾਂ ਬੈਠ ਕੇ ਸਤਿਗੁਰੂ ਜੀ ਦੇ ਇਲਾਹੀ ਹੁਕਮ ਸਰਵਣ ਕੀਤੇ ਨੇ, ਬੜੀ ਕਿਰਪਾ ਦਿਆਲਤਾ ਕੀਤੀ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਕਿ ਸਾਨੂੰ ਅੰਮ੍ਰਿਤ ਵੇਲੇ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤੇ ਨੇ। ਅੱਜ ਦੇ ਹੁਕਮ ਵਿੱਚ ਪਾਤਸ਼ਾਹ ਜੀ ਕਿਰਪਾ ਕਰਦੇ ਆ, ਕਹਿੰਦੇ ਨਾਮ ਰੂਪੀ ਹੀਰਾ ਜਿਹੜਾ ਸੀ ਨਾ, ਬੜਾ ਕੀਮਤੀ ਹੈ, ਪਰ ਇਹਦਾ ਗਾਹਕ ਨਹੀਂ ਮਿਲਿਆ। ਜਿੰਨਾ ਚਿਰ ਗਾਹਕ ਨਾ ਨਾ ਮਿਲੇ ਕਿਸੇ ਚੀਜ਼ ਦਾ, ਉਨੀ ਦੇਰ ਉਹਦੀ ਕੀਮਤ ਨਹੀਂ ਪੈਂਦੀ।
ਤੇ ਜਦੋਂ ਕਿਸੇ ਕੋਈ ਉਹਦੀ ਉਹਦਾ ਪਾਰਖੂ ਮਿਲ ਜੇ ਨਾ, ਤੇ ਉਹਨੂੰ ਪਤਾ ਲੱਗ ਜਾਂਦਾ ਹੈ ਪਾਰਖੂ ਨੂੰ ਵੀ ਇਹ ਹੀਰਾ ਜਿਹੜਾ ਨਾ ਬਹੁਤ ਕੀਮਤੀ ਹੈ। ਕਿਸੇ ਵੀ ਚੀਜ਼ ਦਾ ਪਾਰਖੂ ਮਿਲ ਜਾਵੇ, ਉਹ ਲੱਭ ਲੈਂਦਾ ਹੈ ਕਿ ਆਹ ਚੀਜ਼ ਜਿਹੜੀ ਹੈ ਬੜੀ ਕੀਮਤੀ ਹੈ। ਹੁਣ ਸਤਿਗੁਰੂ ਜੀ ਕਹਿੰਦੇ ਜਦੋਂ ਸਾਧੂ ਮਿਲਿਆ, ਉਹਨੂੰ ਪਤਾ ਸੀ। ਆਮ ਲੋਕਾਂ ਨੂੰ ਇੱਕ ਨਾ ਆਮ ਪ੍ਰਮਾਣ ਦਿੰਦੇ ਆ ਲੋਕ ਵੀ ਕਿਸੇ ਨੇ ਜਾ ਕੇ ਗਠੜੀ ਖੋਲ੍ਹ ਲਈ, ਗੁਰਬਾਣੀ ਵੀ ਕਹਿੰਦੀ ਹੈ, ਬਿਨ ਗਾਹਕ ਗੁਣ ਵੇਚੀਏ ਤਉ ਗੁਣ ਸਹਿ ਜਾਏ, ਗੁਣ ਕਾ ਗਾਹਕ ਜੇ ਮਿਲੇ ਤਉ ਗੁਣ ਲੱਖ ਵਿਕਾਏ। ਹੁਣ ਜਿਹਨੂੰ ਪਤਾ ਹੀ ਨਹੀਂ ਉਹਦੇ ਵਾਸਤੇ ਤਾਂ ਇੱਕ ਪੱਥਰ ਦੀ ਵੱਟੀ ਹੈ, ਪਰ ਜਿਹਨੂੰ ਪਤਾ ਹੈ ਉਹ ਉਹਦੀ ਕੀਮਤ ਪਾਉਂਦਾ ਹੈ। ਹੁਣ ਜਦੋਂ ਸਾਧੂ ਮਿਲੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਹੀਰਾ ਤਾਂ ਬੜਾ ਕੀਮਤੀ ਹੈ। ਉਹਨਾਂ ਨੇ ਉਹਦੀ ਕੀਮਤ ਪਾਈ, ਉਹਨੂੰ ਸੰਭਾਲਿਆ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਜਦੋਂ ਆਪਾਂ ਗੋਦ 'ਚ ਆਉਂਦੇ ਹਾਂ ਨਾ, ਉਹ ਤੋਂ ਬਾਅਦ ਸਤਿਗੁਰੂ ਜੀ ਕਹਿੰਦੇ ਮੇਰਾ ਫਰਜ਼ ਬਣ ਜਾਂਦਾ ਹੈ ਵੀ ਹੁਣ ਜਿਹੜਾ ਸ਼ਰਨ ਵਿੱਚ ਆਇਆ ਮੈਂ ਇਹਦਾ ਉਧਾਰ ਕਿਵੇਂ ਕਰਨਾ। ਹੁਣ ਤੇਰੇ ਗੱਲ ਤਾਂ ਹੋ ਗਈ ਖਤਮ, ਤੂੰ ਤਾਂ ਆ ਗਿਆ ਸ਼ਰਨ ਵਿੱਚ ਤੇ ਤੂੰ ਕਹਿ ਤਾ ਪਾਤਸ਼ਾਹ ਜੀ ਕਿਰਪਾ ਕਰਿਓ, ਹੁਣ ਮੇਰੇ ਜੀਵਨ ਦੀ ਡੋਰੀ ਜਿਹੜੀ ਹੈ ਨਾ ਉਹ ਤੁਹਾਡੇ ਹੱਥ ਵਿੱਚ ਹੈ। ਫਿਰ ਸਤਿਗੁਰੂ ਦੇਖਦੇ ਨੇ ਵੀ ਹੁਣ ਇਹਨੂੰ ਸਤਸੰਗਤ ਵਿੱਚ ਮਿਲਾ ਕੇ ਉੱਥੇ ਇਹਦਾ ਜੀਵਨ ਮੁਕਤ ਕਰਨਾ ਹੈ, ਜਾਂ ਇਹਨੂੰ ਬੰਦਗੀ ਵੱਲ ਲਾਉਣਾ ਹੈ, ਜਾਂ ਇਹਨੂੰ ਸੇਵਾ ਵੱਲ ਲਾਉਣਾ ਹੈ, ਕਿਸ ਪਾਸੇ ਲਾ ਕੇ ਇਹਦਾ ਜੀਵਨ ਮੁਕਤ ਕਰਨਾ ਉਹ ਸਤਿਗੁਰੂ ਜੀ ਨੇ ਦੇਖਣਾ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਨਾ ਸਾਨੂੰ ਦੁਨਿਆਵੀ ਤੌਰ 'ਤੇ ਜੀਵਨ ਦੇ ਵਿੱਚ ਵੀ ਬੜੀਆਂ ਸੋਹਣੀਆਂ ਵਿਚਾਰਾਂ ਦਿੱਤੀਆਂ ਨੇ। ਇਹ ਅਖੀਰਲੀ ਪੰਕਤੀ 'ਚ ਇੱਕ ਗੱਲ ਕਹੀ ਹੈ, ਕਹਿਣ ਲੱਗੇ ਪਾਤਸ਼ਾਹ ਦਾ ਸਤਿਗੁਰੂ ਜੀ ਵੀ ਕਹਿ ਰਹੇ ਨੇ ਅੱਜ ਦੇ ਹੁਕਮ ਵਿੱਚ ਕਿ ਪੱਥਰ ਸੀ ਅਸੀਂ ਡੁੱਬਦੇ ਜਾ ਰਹੇ ਸੀ ਤੇ ਤੁਸੀਂ ਕਿਰਪਾ ਕੀਤੀ ਡੁੱਬਦੇ ਹੋਏ ਪੱਥਰ ਨੂੰ ਤਾਰ ਲਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਨਾ ਇੱਕ ਵਾਰੀ ਸਿੰਘਾਂ ਨੇ ਬੇਨਤੀ ਕੀਤੀ ਸੀ, ਕਹਿਣ ਲੱਗੇ ਪਾਤਸ਼ਾਹ, ਸਤਿਗੁਰੂ ਜੀ ਕਹਿਣ ਲੱਗੇ ਆਹ ਪੱਥਰ ਲਿਓ ਭਾਈ। ਪੱਥਰ ਸਤਿਗੁਰੂ ਜੀ ਨੇ ਹੱਥ 'ਚ ਫੜਿਆ ਤੇ ਕਿੰਨੀ ਦੇਰ ਪਾਣੀ 'ਚ ਘੁਮਾਉਂਦੇ ਰਹੇ ਤੇ ਪਾਣੀ ਪੱਥਰ ਛੱਡਤਾ। ਕਹਿਣ ਲੱਗੇ ਸਿੰਘੋ ਦੱਸੋ ਭਾਈ ਇਹ ਪੱਥਰ ਕਿਉਂ ਡੁੱਬ ਗਿਆ? ਕੋਲੇ ਬੈਠੇ ਜਿਹੜੇ ਬੰਦੇ ਆਮ ਸੋਚ ਵਾਲੇ ਸੀ ਉਹ ਕਹਿਣ ਲੱਗੇ ਜੀ ਪੱਥਰ ਭਾਰਾ ਹੁੰਦਾ ਤੇ ਡੁੱਬ ਹੀ ਜਾਂਦਾ। ਭਾਈ ਨੰਦ ਲਾਲ ਜੀ ਨੂੰ ਪੁੱਛਿਆ, ਕਹਿਣ ਲੱਗੇ ਨੰਦ ਲਾਲ ਜੀ ਤੁਸੀਂ ਦੱਸੋ ਪੱਥਰ ਕਿਉਂ ਡੁੱਬ ਗਿਆ? ਤੇ ਭਾਈ ਸਾਹਿਬ ਕਹਿਣ ਲੱਗੇ ਸਤਿਗੁਰੂ ਪਾਤਸ਼ਾਹ ਇੱਕ ਨਿਮਾਣਾ ਜਿਹਾ ਸੇਵਕ ਹੈ ਤੁਹਾਡਾ, ਤੇ ਮੈਂ ਆਪਣੇ ਵਿਚਾਰ ਮੁਤਾਬਕ ਦੱਸਣ ਲੱਗਿਆ, ਤੁਸੀਂ ਕਿਰਪਾ ਕਰਿਓ। ਕਹਿਣ ਲੱਗਾ ਪਾਤਸ਼ਾਹ ਪੱਥਰ ਉਦੋਂ ਤੱਕ ਡੁੱਬਿਆ ਨਹੀਂ ਜਦੋਂ ਤੱਕ ਤੁਹਾਡੇ ਹੱਥ ਵਿੱਚ ਸੀ, ਜਦੋਂ ਤੁਹਾਡੇ ਹੱਥ ਚੋਂ ਛੁੱਟ ਗਿਆ ਇਹ ਡੁੱਬ ਗਿਆ।
ਸਤਿਗੁਰੂ ਜੀ ਕਹਿਣ ਲੱਗੇ, ਭਾਈ ਨੰਦ ਲਾਲ, ਸਮਝ ਨਹੀਂ ਆਈ ਗੱਲ ਦੀ। ਕਹਿਣ ਲੱਗਾ, ਪਾਤਸ਼ਾਹ, ਜਦੋਂ ਤੱਕ ਤੁਸੀਂ ਸਾਡਾ ਹੱਥ ਫੜਿਆ ਨਾ, ਅਸੀਂ ਡੁੱਬ ਨਹੀਂ ਸਕਦੇ। ਸੰਸਾਰ ਸਮੁੰਦਰ ਵਿੱਚ ਭਾਵੇਂ ਗੋਤੇ ਖਾਈ ਜਾਈਏ, ਨਹੀਂ ਡੁੱਬ ਸਕਦੇ, ਤੁਸੀਂ ਬਚਾਵੋਗੇ। ਜਦੋਂ ਤੁਸੀਂ ਹੱਥ ਛੱਡਤਾ ਨਾ, ਉਦੋਂ ਅਸੀਂ ਡੁੱਬ ਜਾਵਾਂਗੇ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਤੁਹਾਡੇ ਘਰੇ ਨਾ ਇੱਕ ਬਹੁਤ ਵੱਡਾ ਤੀਰਥ ਹੈ। ਮੈਂ ਨਾ ਉਹ ਜਦੋਂ ਪੌੜੀ ਪੜ੍ਹੀ ਨਾ, ਤੇ ਮੈਂ ਦੋ ਤਿੰਨ ਵਾਰੀ ਪੜ੍ਹੀ ਉਹ ਪੌੜੀ, ਤੇ ਮੇਰੇ ਮਨ ਨੂੰ ਨਾ ਇਸ ਤਰ੍ਹਾਂ ਟੁੰਬਿਆ ਉਸ ਚੀਜ਼ ਨੇ ਵੀ ਵਾਕਈ ਭਾਈ ਸਾਹਿਬ ਕਿੰਨਾ ਸੋਹਣਾ ਨਕਸ਼ਾ ਪੇਸ਼ ਕਰ। ਕਹਿੰਦੇ, ਭਾਵੇਂ ਤੂੰ ਕਿੱਡਾ ਵਿਦਵਾਨ ਬਣ ਜਾ, ਕਿੰਨੇ ਤੀਰਥਾਂ ਤੇ ਜਾਇਆ, ਤੂੰ ਕਿੰਨਾ ਪੁੰਨ ਦਾਨ ਕਰ, ਪਰ ਉਦੋਂ ਤੱਕ ਤੇਰਾ ਤੀਰਥਾਂ ਤੇ ਗਿਆ, ਪੁੰਨ ਦਾਨ ਕੀਤਾ ਹੋਇਆ, ਤੇਰਾ ਵਿਦਵਾਨ ਬਣਿਆ ਹੋਇਆ ਸਫਲਾ ਨਹੀਂ ਹੋਣਾ। ਕਹਿਣ ਲੱਗੇ, ਜਦੋਂ ਤੱਕ ਤੂੰ ਘਰੇ ਤੀਰਥ ਦੀ ਸੇਵਾ ਨਹੀਂ ਕਰਦਾ। ਉਹ ਤੀਰਥ ਕਿਹੜਾ ਹੈ? ਕਿਉਂਕਿ ਮੈਂ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਥੋੜ੍ਹਾ ਜਿਹਾ ਮੇਰਾ ਨਾ ਵਿਚਾਰ ਇਸੇ ਪਾਸੇ ਜ਼ਿਆਦਾ, ਕਿਉਂਕਿ ਅੱਜ ਬਜ਼ੁਰਗਾਂ ਦਾ ਨਰਾਦਰ ਬਹੁਤ ਹੋ ਰਿਹਾ। ਬਿਰਧ ਮਾਂ ਘਰੇ ਬੈਠੀ ਹੈ ਤੇ ਉਹ ਕਹਿਣ ਲੱਗੀ, ਪੁੱਤਰ, ਅੱਜ ਉੱਠੀ ਉਹ ਬੜੀ ਮੁਸ਼ਕਿਲ ਨਾਲ ਮੰਜੇ ਤੋਂ ਕੋਲ ਜਾ ਕੇ ਕਹਿਣ ਲੱਗੀ, ਪੁੱਤਰਾ, ਮੈਂ ਨਾ ਕਈ ਦਿਨਾਂ ਤੋਂ ਸੋਚਦੀ ਸੀ ਮੈਂ ਆਪਣੇ ਪੁੱਤਰ ਨਾਲ ਗੱਲ ਕਰਾਂ, ਤੂੰ ਤੇ ਆਉਣਾ ਤੇ ਚਲਿਆ ਜਾਂਦਾ, ਗੱਲਬਾਤ ਨਹੀਂ ਹੁੰਦੀ ਸੀ, ਤੇ ਮੈਂ ਥੋੜ੍ਹੀ ਜਿਹੀ ਤੰਗ ਹੈ, ਮੇਰਾ ਨਾ ਨਾ ਮੈਨੂੰ ਨੀਂਦ ਆਉਂਦੀ ਹੈ, ਨਾ ਮੈਂ ਜਿਹੜਾ ਕੁਛ ਖਾਂਦੀ ਹਾਂ ਉਹ ਪਚਦਾ ਹੈ, ਮੇਰੇ ਲੱਤਾਂ ਬਾਹਾਂ ਸਰੀਰ ਟੁੱਟਦਾ ਰਹਿੰਦਾ ਹੈ, ਤੇ ਤੂੰ ਮੈਨੂੰ ਦਵਾਈ ਦਵਾ ਲਿਆ ਡਾਕਟਰ ਦੇ ਕੋਲੋਂ। ਉਹ ਪੁੱਤਰ ਕਹਿਣ ਲੱਗਾ, ਕੋਈ ਨਹੀਂ ਮਾਂ, ਸ਼ਨੀਵਾਰ ਨੂੰ ਮੈਂ ਵਿਹਲਾ ਹੋਵਾਂਗਾ ਤੇ ਮੈਂ ਤੈਨੂੰ ਦਵਾਈ ਦਵਾ ਲਿਆਵਾਂਗਾ। ਪੰਜ ਸੱਤ ਦਿਨ ਸੀ, ਮਾਂ ਨੇ ਔਖ ਸੌਖ ਨਾਲ ਕੱਟੇ। ਅੱਜ ਸ਼ਨੀਵਾਰ ਹੈ, ਮਾਂ ਨੂੰ ਬੜੀ ਖੁਸ਼ੀ ਹੋਈ, ਅੱਜ ਮੇਰਾ ਪੁੱਤਰ ਮੈਨੂੰ ਦਵਾਈ ਦਵਾ ਕੇ ਲਿਆਵੇਗਾ। ਉਹਨੇ ਸਵੇਰੇ ਕੁਛ ਖਾਧਾ ਵੀ ਨਹੀਂ, ਉਹ ਜ਼ਿਕਰ ਬੈਠੀ ਹੈ ਵੀ ਕਿਤੇ ਉੱਥੇ ਟੈਸਟ ਕਰਾਉਣਾ, ਕੋਈ ਰੁਕਾਵਟ ਨਾ ਆ ਜਾਵੇ, ਤੇ ਪੁੱਤਰ ਭੁੱਲ ਗਿਆ। ਜਦੋਂ ਸ਼ਾਮ ਨੂੰ ਪਰਿਵਾਰ ਤੋਂ ਨੂੰ ਨਾਲ ਲੈ ਕੇ ਘਰ ਆਇਆ, ਮਾਂ ਕਹਿਣ ਲੱਗੀ, ਪੁੱਤਰਾ, ਮੈਂ ਤੇ ਤੈਨੂੰ ਉਡੀਕਦੀ ਸੀ, ਅੱਜ ਆਪਾਂ ਦਵਾਈ ਲੈ ਕੇ ਆਉਣੀ ਸੀ, ਡਾਕਟਰ ਕੋਲ ਜਾਣਾ ਸੀ। ਕਹਿਣ ਲੱਗਾ, ਮਾਂ, ਮੈਂ ਨਾ ਬੱਚਿਆਂ ਨਾਲ ਚਲਿਆ ਗਿਆ, ਸੇਲਾਂ ਲੱਗੀਆਂ ਸੀ, ਉੱਥੋਂ ਸਮਾਨ ਖਰੀਦਣਾ ਸੀ, ਮੈਂ ਭੁੱਲ ਗਿਆ, ਕੋਈ ਨਹੀਂ, ਅਗਲੇ ਸ਼ਨੀਵਾਰ ਨੂੰ ਚੱਲਾਂਗੇ। ਅੱਠ ਦਿਨ ਫਿਰ ਪੈ ਗਏ, ਮਾਂ ਉਡੀਕਦੀ ਰਹੀ। ਅੱਜ ਬੁੱਧਵਾਰ ਹੈ, ਵੀਰਵਾਰ ਹੈ, ਸ਼ਨੀਵਾਰ ਆਇਆ, ਮਾਂ ਨੂੰ ਫੇਰ ਖੁਸ਼ੀ ਹੋਈ ਵੀ ਅੱਜ ਮੇਰਾ ਪੁੱਤਰ ਮੈਨੂੰ ਲੈ ਕੇ ਜਾਵੇਗਾ, ਪਰ ਅੱਜ ਫੇਰ ਪੁੱਤਰ ਫੇਰ ਭੁੱਲ ਗਿਆ। ਵਾਪਸ ਆਇਆ, ਮਾਂ ਕਹਿਣ ਲੱਗੀ, ਪੁੱਤਰਾ, ਮੈਂ ਤਾਂ ਤੈਨੂੰ ਸਵੇਰ ਦੀ ਉਡੀਕ ਰਹੀ ਸੀ ਤੇ ਅੱਜ ਆਪਾਂ ਡਾਕਟਰ ਕੋਲ ਜਾਣਾ ਸੀ। ਕਹਿਣ ਲੱਗਾ, ਮਾਂ, ਬੱਚੇ ਕਹਿਣ ਲੱਗੇ ਫਿਲਮ ਦੇਖਣ ਜਾਣਾ ਹੈ ਤੇ ਇਸ ਕਰਕੇ ਉਹ ਅੱਜ ਲਾਸਟ ਦਿਨ ਹੈ, ਫਿਲਮ ਦੇਖ ਕੇ ਆਉਣੀ, ਉੱਧਰ ਚਲੇ ਗਏ ਤੇ ਮੈਂ ਭੁੱਲ ਗਿਆ, ਅਗਲੇ ਸ਼ਨੀਵਾਰ ਨੂੰ ਚੱਲਾਂਗੇ। ਕਈ ਸ਼ਨੀਵਾਰ ਲੰਘ ਗਏ।
ਅੱਜ ਮਾਂ ਨੇ ਨਾ ਦੋਨੋਂ ਹੱਥ ਜੋੜ ਕੇ ਕਿਹਾ, ਪੁੱਤਰਾ ਮੈਂ ਦੁਖੀ ਬਹੁਤ ਹਾਂ ਤੇ ਤੂੰ ਮੈਨੂੰ ਇੱਕ ਵਾਰੀ ਡਾਕਟਰ ਤੋਂ ਚੈੱਕ ਕਰਾ। ਉਹ ਕਹਿਣ ਲੱਗਾ, ਹੁਣ ਉਮਰ ਤੁਹਾਡੀ ਸਿਆਣੀ ਹੋ ਗਈ ਹੈ, ਬਿਰਧ ਹੋ ਗਏ ਹੋ, ਹੁਣ ਤੁਹਾਨੂੰ ਨੀਂਦ ਆਊਗੀ, ਹੁਣ ਤੁਹਾਨੂੰ ਭੁੱਖ ਲੱਗੂਗੀ। ਅੱਗੋਂ ਝਿੜਕ ਕੇ ਮਾਂ ਨੂੰ ਬੋਲਿਆ, ਮਾਂ ਦੇ ਅੱਖਾਂ 'ਚ ਅੱਥਰੂ ਆ ਗਏ। ਬਾਹਰੋਂ ਕਿਸੇ ਨੇ ਬੈਲ ਵਜਾਈ ਹੈ, ਘੰਟੀ ਵੱਜੀ ਤੇ ਬਾਹਰੋਂ ਕੋਈ ਅੰਦਰ ਆਇਆ ਹੈ। ਉਹਨੇ ਦੇਖਿਆ, ਕਹਿਣ ਲੱਗਿਆ, ਓਏ ਤੇਰੀ ਮਾਂ ਬਿਮਾਰ ਹੈ? ਕਹਿਣ ਲੱਗਾ, ਹਾਂ। ਉਹ ਹੁਣ ਬੁੜੀ ਹੋ ਗਈ ਹੈ, ਬਿਰਧ ਹੋ ਗਈ ਹੈ, ਇਹਨੂੰ ਹੁਣ ਬਿਮਾਰ ਹੀ ਰਹਿਣਾ, ਹੁਣ ਇਹਨੇ ਜਵਾਨ ਥੋੜ੍ਹਾ ਹੋਣਾ। ਕਹਿਣ ਲੱਗਾ, ਉਹ ਭੋਲਿਆ, ਮੈਂ ਤੇਰੇ ਗੁਆਂਢ 'ਚ ਰਹਿੰਦਾ, ਇੱਕ ਦਿਨ ਤੂੰ ਬਿਮਾਰ ਹੋ ਗਿਆ ਸੀ ਛੋਟਾ ਹੁੰਦਾ, ਤੂੰ ਬਿਮਾਰ ਹੋਇਆ ਤੇ ਰਾਤ ਨੂੰ ਤੇਰਾ ਪਿਓ ਬਾਹਰ ਰਹਿੰਦਾ ਸੀ ਕਿਤੇ, ਤੇਰੀ ਮਾਂ ਰਾਤ ਨੂੰ ਸਾਢੇ ਬਾਰਾਂ ਵਜੇ ਉੱਠੀ ਤੇ ਮੇਰੇ ਜਾ ਕੇ ਦਰਵਾਜ਼ਾ ਖੜਕਾਇਆ, ਕਹਿਣ ਲੱਗੇ, ਭਾਈ ਸਾਹਿਬ ਮੇਰਾ ਬੇਟਾ ਬਹੁਤ ਬਿਮਾਰ ਹੈ, ਜੇ ਤੁਸੀਂ ਮੇਰੇ ਨਾਲ ਚੱਲੋ ਇਹਨੂੰ ਦਵਾਈ ਦਵਾ ਲਿਆਓ। ਤੇ ਮੈਂ ਇੱਕ ਗੱਲ ਸੋਚ ਗਿਆ, ਇਹਦਾ ਘਰ ਵਾਲਾ ਘਰੇ ਨਹੀਂ, ਕੋਈ ਮੇਰੇ 'ਤੇ ਇਲਜ਼ਾਮ ਲਾਵੇਗਾ, ਕੋਈ ਇਹਦੇ 'ਤੇ ਇਲਜ਼ਾਮ ਲਾਵੇਗਾ, ਅੱਧੀ ਰਾਤ ਨੂੰ ਮੈਂ ਇਹਨੂੰ ਕਿੱਥੇ ਲੈ ਫਿਰਾਂਗਾ। ਮੈਂ ਕਿਹਾ, ਮਾਂ ਭੈਣ ਤੂੰ ਇਉਂ ਕਰ ਵੀ ਚਾਰ ਘੰਟੇ ਠਹਿਰ ਜਾ, ਦਿਨ ਚੜ੍ਹ ਜੂਗਾ ਤੇ ਮੈਂ ਤੇਰੇ ਨਾਲ ਜਾ ਕੇ ਦਵਾਈ ਦਵਾ ਲਿਆਊਂ। ਉਹ ਕਹਿਣ ਲੱਗਾ, ਜਦੋਂ ਸਵੇਰੇ ਮੈਂ ਆਇਆ ਨਾ, ਮੈਂ ਦਰਵਾਜ਼ਾ ਖੜਕਾਇਆ ਤੇ ਤੂੰ ਸੁੱਤਾ ਪਿਆ ਸੀ, ਮਾਂ ਕੋਲੇ ਬੈਠੀ ਸੀ। ਮੈਂ ਪੁੱਛਿਆ, ਮਾਤਾ ਜੀ ਤੁਹਾਡਾ ਬੇਟਾ ਠੀਕ ਹੈ? ਤੇ ਮੈਨੂੰ ਜਵਾਬ ਮਿਲਿਆ ਇਸ ਗੱਲ ਦਾ, ਕਹਿਣ ਲੱਗੇ, ਨਹੀਂ ਭਾਈ ਸਾਹਿਬ ਠੀਕ ਨਹੀਂ ਸੀਗਾ, ਪਰ ਰਾਤ ਮੈਂ ਨਾ ਸਾਢੇ ਬਾਰਾਂ ਵਜੇ ਇਹਨੂੰ ਲੈ ਗਈ, ਦੋ ਤਿੰਨ ਕਿਲੋਮੀਟਰ ਦੀ ਵਾਟ ਸੀ, ਮੈਂ ਤੁਰ ਕੇ ਲੈ ਗਈ ਇਹਨੂੰ, ਜਾ ਕੇ ਦਵਾਈ ਦਵਾ ਲਈ ਤੇ ਹੁਣ ਕੁਛ ਠੀਕ ਹੈ। ਉਹ ਭੋਲਿਆ, ਤੇਰੀ ਮਾਂ ਨੇ ਡੂਢ ਘੰਟਾ, ਤਿੰਨ ਤਿੰਨ ਘੰਟੇ, ਦੋ ਘੰਟੇ ਵੀ ਉਡੀਕ ਨਹੀਂ ਕੀਤੀ ਕਿ ਮੇਰੇ ਪੁੱਤਰ ਨੂੰ ਤਕਲੀਫ ਹੈ ਤੇ ਮੈਂ ਇਹਨੂੰ ਲੈ ਕੇ ਜਾਵਾਂ, ਤੇ ਤੂੰ ਅੱਜ ਕਈ ਮਹੀਨੇ ਹੋ ਗਏ ਮਾਂ ਮੰਜੇ 'ਚ ਪਈ ਹੈ, ਤੜਫ ਰਹੀ ਹੈ, ਤੇ ਤੂੰ ਇਹਨੂੰ ਦਵਾਈ ਨਹੀਂ ਦਵਾ ਸਕਿਆ। ਤੂੰ ਇਹ ਕਹਿ ਦੇਣਾ ਅੱਜ ਸ਼ਨੀਵਾਰ ਨੂੰ ਮੈਂ ਉੱਧਰ ਚਲਿਆ ਗਿਆ, ਕੱਲ੍ਹ ਮੈਂ ਬੁੱਧਵਾਰ ਨੂੰ ਉੱਧਰ ਚਲਿਆ ਗਿਆ। ਓਏ ਭੋਲਿਆ, ਇਹ ਤੇਰੇ ਦੁੱਖ ਨੂੰ ਆਪਣਾ ਦੁੱਖ ਸਮਝ ਕੇ ਸਾਰੀ ਸਾਰੀ ਰਾਤ ਤੈਨੂੰ ਗੋਦ 'ਚ ਲੈ ਕੇ ਬੈਠੀ ਰਹਿੰਦੀ ਸੀ। ਤੇ ਇਸੇ ਤਰ੍ਹਾਂ ਹੀ ਪਿਤਾ ਦਾ ਹਾਲ ਹੋਇਆ, ਜਿਹੜਾ ਘਰ ਬਣਾਇਆ ਸੀ ਅੱਜ ਕਹਿ ਦਿੱਤਾ ਬਾਂਹ ਤੋਂ ਫੜ ਕੇ ਪਿਛਲੇ ਡਰਾਇੰਗ ਰੂਮ 'ਚ ਇੱਕ ਕਮਰਾ ਦੇਤਾ, ਇੱਥੇ ਬੈਠਣਾ ਹੈ, ਕਿਉਂਕਿ ਜਦੋਂ ਕੋਈ ਸਾਨੂੰ ਮਿਲਣ ਆਉਂਦਾ ਤੂੰ ਵਿੱਚ ਆ ਕੇ ਖੰਘਣ ਲੱਗ ਪੈਂਦਾ, ਬਾਥਰੂਮ ਨਹੀਂ ਸਾਡਾ ਵਰਤਣਾ, ਆਹ ਭਾਂਡਿਆਂ ਨੂੰ ਹੱਥ ਨਹੀਂ ਲਾਉਣਾ ਤੂੰ। ਬੜਾ ਹੈਰਾਨ ਹੋਇਆ, ਇਸ ਘਰ ਵਾਸਤੇ ਆਪਾਂ ਕੁਛ ਕਰਦੇ ਸੀ। ਅੱਜ ਨਾ ਸਵੇਰੇ ਸਵੇਰੇ ਭਾਂਡੇ ਖੜਕੇ ਤੇ ਬਜ਼ੁਰਗ ਨੂੰ ਹੋਇਆ ਵੀ ਅੱਜ ਚਾਹ ਬਣ ਰਹੀ ਹੈ, ਚਲੋ ਅੱਜ ਮੈਨੂੰ ਵੀ ਟਾਈਮ ਨਾਲ ਚਾਹ ਪਾਣੀ ਪਿਆ ਦੇਣਗੇ। ਉਹਨਾਂ ਨੇ ਆਪਣਾ ਖਾਣਾ ਆਦਿ ਤਿਆਰ ਕੀਤਾ, ਉਹ ਡੱਬਿਆਂ 'ਚ ਬੰਦ ਕੀਤਾ ਤੇ ਜਦੋਂ ਕੁੰਡਾ ਲਾਉਣ ਲੱਗੇ ਨਾ ਘਰ ਦਾ, ਉਹ ਕਹਿਣ ਲੱਗਾ, ਪੁੱਤਰਾ ਕੱਪ ਚਾਹ ਦਾ ਮੈਨੂੰ ਵੀ ਦੇ ਜਾਂਦੇ, ਮੈਨੂੰ ਤਾਂ ਇਉਂ ਸੀ ਵੀ ਅੱਜ ਸਵੇਰ ਦਾ ਸਮਾਂ ਹੈ ਤੇ ਤੁਸੀਂ ਮੈਨੂੰ ਵੀ ਕੋਈ ਚਾਹ ਦਾ ਕੱਪ ਪਿਆਉਂਗੇ, ਪਰ ਤੁਸੀਂ ਤੇ ਜਾ ਰਹੇ ਹੋ। ਅੱਗੋਂ ਪੁੱਤਰ ਕਹਿਣ ਲੱਗਾ, ਜਦੋਂ ਕਿਤੇ ਜਾਣਾ ਹੁੰਦਾ ਉਦੋਂ ਤੇ ਤੂੰ ਕੋਈ ਨਾ ਕੋਈ ਇਹੋ ਜਿਹੀਆਂ ਗੱਲਾਂ ਕਰੇਗਾ, ਉਦੋਂ ਤੂੰ ਅੱਗੇ ਆ ਕੇ ਖੜ੍ਹ ਜਾਂਦਾ, ਇੱਥੋਂ ਬੈਠਿਆ ਨਹੀਂ ਜਾਂਦਾ ਹੁਣ।
ਚੁੱਪ ਕਰਕੇ ਅੰਦਰ ਜਾ ਕੇ ਬਹਿ ਗਿਆ। ਉਹ ਖਾਣਾ ਲੈ ਕੇ ਕਿੱਥੇ ਚੱਲੇ ਸੀ? ਕਿਸੇ ਪਖੰਡੀ ਦੇ ਡੇਰੇ ਤੇ। ਰਸਤੇ 'ਚ ਜਾਂਦਿਆਂ ਗੱਡੀ ਖਰਾਬ ਹੋ ਗਈ, ਨੇੜੇ ਗੁਰਦੁਆਰਾ ਸਾਹਿਬ ਸੀ। ਹੁਣ ਸੋਚਦੇ ਆ ਸਾਧੂ ਉੱਥੇ ਉਡੀਕ ਰਿਹਾ ਹੋਵੇਗਾ, ਅੱਜ ਉਹ ਭੁੱਖਾ ਹੋਵੇਗਾ, ਉਹਨੂੰ ਪ੍ਰਸ਼ਾਦਾ ਛਕਾਉਣਾ ਸੀ। ਪਰ ਜਦੋਂ ਕਿਸੇ ਕੋਈ ਕੋਲੋਂ ਸੰਗਤ ਦਾ ਬੰਦਾ ਲੰਘ ਰਿਹਾ ਸੀ, ਪੁੱਛਿਆ, ਕਹਿਣ ਲੱਗੇ ਭਾਈ ਸਾਹਿਬ ਸਾਡੀ ਗੱਡੀ ਖਰਾਬ ਹੋ ਗਈ ਤੇ ਅਸੀਂ ਡੇਰੇ ਜਾਣਾ ਸੀ, ਕੋਈ ਸਾਧਨ ਮਿਲ ਸਕਦਾ? ਉਹ ਕਹਿਣ ਲੱਗਾ ਤੁਸੀਂ ਡੇਰੇ ਜਾਣਾ ਸੀ, ਗੁਰਦੁਆਰਾ ਸਾਹਿਬ ਆਏ, ਇੱਥੇ ਪ੍ਰਸ਼ਾਦਾ ਚੜ੍ਹਾ ਦਿਓ। ਜਦੋਂ ਪ੍ਰਸ਼ਾਦਾ ਲੈ ਕੇ ਨਾ ਤੇ ਗੁਰਦੁਆਰਾ ਸਾਹਿਬ ਦੀਆਂ ਲੰਗਰ ਦੇ ਵਿੱਚ ਗਏ, ਉਹੀ ਬਜ਼ੁਰਗ ਬੈਠਾ ਉਡੀਕ ਕਰ ਰਿਹਾ, ਉਹ ਕਹਿੰਦੇ ਪ੍ਰਸ਼ਾਦਾ ਦਿਓ ਜੀ। ਉਹੀ ਬਜ਼ੁਰਗ ਉਹਨਾਂ ਦਾ ਉਸ ਤੱਪੜ 'ਤੇ ਬੈਠਾ ਹੈ ਤੇ ਸੇਵਾਦਾਰਾਂ ਨੂੰ ਕਹਿ ਰਿਹਾ, ਸੇਵਾਦਾਰ ਜੀ ਪ੍ਰਸ਼ਾਦਾ ਦਿਓ, ਮੈਨੂੰ ਭੁੱਖ ਬਹੁਤ ਲੱਗੀ ਹੈ, ਮੈਂ ਤੇ ਰਾਤ ਦਾ ਹੀ ਭੁੱਖਾ ਹਾਂ। ਦੋਨੋਂ ਜਣਿਆਂ ਨੇ ਪ੍ਰਸ਼ਾਦਾ ਰੱਖਿਆ, ਬਜ਼ੁਰਗ ਵੱਲ ਨਹੀਂ ਚੰਗੀ ਤਰ੍ਹਾਂ ਨਾਲ ਦੇਖਿਆ। ਜਦੋਂ ਦਰਬਾਰ ਸਾਹਿਬ 'ਚ ਗਏ ਤੇ ਭਾਈ ਸਾਹਿਬ ਭਾਈ ਗੁਰਦਾਸ ਦੀ ਉਸੇ ਪੌੜੀ ਦੀ ਕਥਾ ਹੋ ਰਹੀ ਸੀ। ਉਹ ਕਹਿਣ ਲੱਗੇ ਤੀਰਥ ਪੁੰਨ ਦਾਨ ਕੀਤੇ ਹੋਏ ਤੁਹਾਡੇ ਬਿਰਥ ਹੈ, ਜੇ ਆਹ ਤੀਰਥ ਨੂੰ ਨਾ ਸਾਂਭਿਆ, ਜੇ ਮਾਂ ਬਾਪ ਨੂੰ ਨਾ ਨਾ ਸਾਂਭਿਆ ਤੇ ਤੁਹਾਡੇ ਆਹ ਜਿਹੜੇ ਪੁੰਨ ਦਾਨ ਕੀਤੇ ਹੋਏ ਕਿਸੇ ਕੰਮ ਨਹੀਂ। ਦੋਹਾਂ ਨੇ ਇੱਕ ਦੂਸਰੇ ਨਾਲ ਨਜ਼ਰ ਮਿਲਾਈ ਹੈ, ਦੋਹਾਂ ਨੇ ਇੱਕ ਦੂਜੇ ਨਾਲ ਨਜ਼ਰ ਮਿਲਾਈ ਤੇ ਉੱਠ ਕੇ ਆ ਗਏ। ਪਿਤਾ ਵੀ ਘਰ ਪਹੁੰਚ ਗਿਆ ਤੇ ਦੋਨਾਂ ਨੇ ਨਾ ਆਪਣੇ ਪਿਤਾ ਦੇ ਚਰਨਾਂ ਤੇ ਸਿਰ ਰੱਖ ਦਿੱਤਾ। ਕਹਿਣ ਲੱਗੇ ਪਿਤਾ ਜੀ ਅਸੀਂ ਬੜੀ ਵੱਡੀ ਗਲਤੀ ਕਰਦੇ ਸੀ, ਅਸੀਂ ਤੇ ਪਖੰਡੀਆਂ ਦੇ ਡੇਰਿਆਂ 'ਚ ਜਾ ਕੇ ਪ੍ਰਸ਼ਾਦੇ ਚੜ੍ਹਾਈ ਜਾਂਦੇ ਸੀ। ਅੱਜ ਅਸੀਂ ਗੁਰਦੁਆਰੇ ਗਏ, ਸਾਨੂੰ ਪਤਾ ਲੱਗਿਆ ਕਿ ਜਿਹੜਾ ਤੀਰਥ ਵੱਡਾ, ਪੁੰਨ ਵੱਡਾ ਜਿਹੜਾ, ਉਹ ਘਰ ਵਿੱਚ ਮਾਂ ਬਾਪ ਨੂੰ ਸੰਭਾਲਣਾ ਹੀ, ਇਹ ਤੋਂ ਵੱਡਾ ਕੋਈ ਪੁੰਨ ਦਾਨ ਨਹੀਂ। ਇਹ ਪਿਤਾ ਜੀ ਸਾਥੋਂ ਗਲਤੀ ਹੋ ਗਈ, ਅੱਜ ਤੋਂ ਬਾਅਦ ਅਸੀਂ ਤੁਹਾਡੀ ਸੇਵਾ ਕਰਾਂਗੇ। ਉਹ ਪੁੱਤਰਾ, ਕਦੇ ਤੂੰ ਮਾਂ ਦੇ ਗਲ 'ਚ ਬਾਹਾਂ ਪਾ ਕੇ ਇਹ ਕਹਿ ਦੀ, ਮਾਂ ਤੂੰ ਮੈਨੂੰ ਰੋਜ਼ ਮੇਰੀ ਮਰਜ਼ੀ ਦਾ ਖਾਣਾ ਖਵਾਉਂਦੀ ਹੁੰਦੀ ਸੀ, ਜਿਹੜਾ ਕੁਛ ਮੈਂ ਖਾਣਾ ਹੁੰਦਾ ਨਾ ਤੂੰ ਉਹੀ ਬਣਾਉਂਦੀ ਸੀ। ਅੱਜ ਮਾਂ ਇੱਕ ਦਿਨ ਮੈਂ ਤੇਰੇ ਵਾਸਤੇ ਖਾਣਾ ਬਣਾਉਣਾ ਹੈ, ਤੂੰ ਦੱਸ ਤੂੰ ਕੀ ਖਾਣਾ, ਮੈਂ ਤੇਰੇ ਵਾਸਤੇ ਉਹੀ ਤਿਆਰ ਕਰਾਂ। ਅੱਜ ਕਿਤੇ ਪਿਤਾ ਨੂੰ ਮੰਜੇ 'ਤੇ ਬੈਠਿਆਂ ਹੱਥ ਜੋੜ ਕੇ ਪੁੱਛ ਨਹੀਂ, ਪਿਤਾ ਜੀ ਸਾਰੀ ਜ਼ਿੰਦਗੀ ਤੁਸੀਂ ਮੇਰੇ ਵਾਸਤੇ ਪੈਰਾਂ 'ਚ ਜੋੜਾ ਨਹੀਂ ਪਾਇਆ, ਚੰਗਾ ਕੱਪੜਾ ਨਹੀਂ ਪਾਇਆ, ਮੇਰੇ ਵਾਸਤੇ ਤੁਸੀਂ ਕਮਾਈ ਕੀਤੀ ਹੈ। ਅਸੀਂ ਬਜ਼ੁਰਗਾਂ ਨੂੰ ਪਾਲਣਾ ਨਹੀਂ, ਸਾਨੂੰ ਬਜ਼ੁਰਗਾਂ ਨੇ ਪਾਲਿਆ, ਅਸੀਂ ਬਜ਼ੁਰਗਾਂ ਨੂੰ ਸੰਭਾਲਣਾ ਹੈ। ਪਿਤਾ ਜੀ ਅੱਜ ਤੁਸੀਂ ਦੱਸੋ ਕੋਈ ਦਵਾਈ ਬੂਟੀ ਲੈ ਕੇ ਆਉਣੀ ਹੈ, ਤੁਸੀਂ ਕੀ ਖਾਣਾ, ਮੈਂ ਤੁਹਾਨੂੰ ਉਹ ਲਿਆ ਕੇ ਦੇਵਾਂ।
ਤੁਸੀਂ ਤੁਹਾਨੂੰ ਕੀ ਚਾਹੀਦਾ? ਪਿਤਾ ਜੀ, ਮੈਨੂੰ ਤੁਸੀਂ ਸੇਵਾ ਦਿਓ, ਅੱਜ ਮੈਂ ਇੱਕ ਦਿਨ ਤਾਂ ਮੈਂ ਸੇਵਾ ਕਰ ਲਵਾਂ ਬੈਠ ਕੇ ਤੁਹਾਡੀ। ਤੇ ਜੇ ਇਸ ਤਰ੍ਹਾਂ ਕਰ ਲਿਆ ਨਾ, ਤੇ ਸਾਡਾ ਸਾਰਾ ਕੀਤਾ ਸਫਲ ਹੋ ਜਾਣਾ। ਜੇ ਸਾਡੇ ਮਾਂ ਤੇ ਬਾਪ ਨੇ ਸਾਡੇ ਸਿਰ ਤੇ ਹੱਥ ਰੱਖ ਕੇ ਕਿਤੇ ਅਸ਼ੀਰਵਾਦ ਦਿੱਤਾ ਨਾ, ਸਾਡਾ ਸਾਰਾ ਜੀਵਨ ਸਫਲ ਹੋ ਜਾਣਾ। ਉਹ ਪਿਆਰਿਓ, ਸਾਡਾ ਗੁਰੂ ਤੇ ਕੁਛ ਸਿਖਾਉਂਦਾ। ਉਸ ਦਿਨ ਤੋਂ ਉਹਨਾਂ ਬੱਚਿਆਂ ਨੇ ਕਹਿਤਾ, ਅਸੀਂ ਨਹੀਂ ਡੇਰੇ ਜਾਣਾ, ਅੱਜ ਤੋਂ ਬਾਅਦ ਅਸੀਂ ਗੁਰਦੁਆਰੇ ਜਾਵਾਂਗੇ। ਪਿਤਾ ਕਹਿਣ ਲੱਗਾ, ਪੁੱਤਰੋ, ਮੈਂ ਤੇ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਗੁਰੂ ਘਰ 'ਚ ਜਾਓ, ਇਹੋ ਜਿਹੀ ਸਿੱਖਿਆ ਉੱਥੋਂ ਮਿਲੂਗੀ। ਡੇਰੇਦਾਰ ਨੇ ਨਹੀਂ ਕਹਿਣਾ ਉਹਦੇ ਮਾਂ ਪਿਓ ਨੂੰ ਸੰਭਾਲੋ, ਉਹ ਤਾਂ ਕਹਿੰਦਾ ਡੇਰੇ 'ਚ ਲਿਆਓ, ਸਾਨੂੰ ਛਕਾਓ। ਇਸ ਕਰਕੇ ਇੱਥੇ ਆ ਕੇ ਸਾਨੂੰ ਸਤਿਗੁਰੂ ਨਾ ਜਿੱਥੇ ਅਧਿਆਤਮਿਕ ਤੌਰ 'ਤੇ ਉਧਾਰ ਕਰਨ ਦਾ ਸਾਨੂੰ ਬਲ ਦਿੰਦੇ, ਉੱਥੇ ਦੁਨਿਆਵੀ ਤੌਰ 'ਤੇ ਸਾਡੇ ਜੀਵਨ ਨਾਲ ਵੀ ਸੰਬੰਧਿਤ ਸਾਨੂੰ ਸਤਿਗੁਰੂ ਜੀ ਬਹੁਤ ਕੁਛ ਬਖਸ਼ਦੇ ਨੇ। ਅਰਦਾਸ ਕਰਿਆ ਕਰੋ, ਪਾਤਸ਼ਾਹ ਜੋੜੀ ਰੱਖਿਓ ਆਪਣੇ ਚਰਨਾਂ ਦੇ ਨਾਲ। ਅਸੀਂ ਤੁਹਾਡੇ ਕੋਲੋਂ ਇਹ ਸਿੱਖਿਆ ਲੈ ਕੇ ਨਾ ਆਪਣਾ ਜੀਵਨ ਸਫਲਾ ਕਰ ਲਈਏ। ਤੁਸੀਂ ਇਸੇ ਤਰ੍ਹਾਂ ਕਿਰਪਾ ਕਰਿਓ, ਸਾਡੀ ਬਾਂਹ ਫੜ ਲਈ, ਹੁਣ ਛੱਡਿਓ ਨਾ। ਤੇ ਸਤਿਗੁਰੂ ਜੀ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਗੇ। ਮਾਂ ਬਾਪ ਦੀ ਸੇਵਾ ਇੱਕ ਮਹਾਨ ਸੇਵਾ ਹੈ, ਮਾਂ ਬਾਪ ਦੀ ਪੂਜਾ ਇੱਕ ਮਹਾਨ ਤੀਰਥ ਦੀ ਪੂਜਾ ਹੈ, ਉਹੀ ਪੁੰਨਦਾਨ ਹੈ। ਜੇ ਅਸੀਂ ਮਾਂ ਬਾਪ ਨੂੰ ਖੁਸ਼ ਹੋ ਕੇ ਉਹਨਾਂ ਦੀਆਂ ਆਂਦਰਾਂ ਤੋਂ ਆਤਮਾ ਲੈ ਲਈਆਂ ਨਾ, ਆਤਮਾ ਤੋਂ ਆਸ਼ੀਰਵਾਦ ਲੈ ਲਿਆ, ਤੇ ਫਿਰ ਇਹ ਤੋਂ ਵੱਡਾ ਕੋਈ ਆਸ਼ੀਰਵਾਦ ਨਹੀਂ ਹੋ ਸਕਦਾ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।